ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਪ੍ਰਧਾਨ, ਯਾਨੀ ਜੀਜਾ ਸਾਲਾ ਕਹਿੰਦੇ ਹੁਣ ਜੇਲ੍ਹ ਦੇ ਵਿੱਚ ਇਕੱਠੇ ਹੋਣਗੇ। ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਸੁਖਬੀਰ ਸਿੰਘ ਬਾਦਲ ਬੇਅਦਬੀ ਦੇ ਮਾਮਲੇ ਦੇ ਵਿੱਚ ਫਸ ਗਏ ਨੇ। ਅਕਸਰ ਪੰਜਾਬ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚ ਉਹਨਾਂ ਨੇ ਭਾਸ਼ਣ ਦਿੱਤਾ ਤਾਂ ਉਹਨਾਂ ਨੇ ਬੇਅਦਬੀ ਦਾ ਜਿਹੜਾ ਇਲਜ਼ਾਮ ਸੀ ਆਪਣੇ ਗਲ ਦੇ ਵਿੱਚੋਂ ਲਾਹ ਕੇ ਦੂਜੀਆਂ ਪਾਰਟੀਆਂ ਦੇ ਗਲ ਦੇ ਵਿੱਚ ਪਾ ਦਿੱਤਾ ਸੀ, ਯਾਨੀ ਕਾਂਗਰਸ ਤੇ ਨਿਸ਼ਾਨਾ ਸਾਧ ਦਿੱਤਾ ਔਰ ਦੂਜੇ ਪਾਸੇ ਬੀਜੇਪੀ ਦੇ ਵਿੱਚ ਰਹਿ ਕੇ ਵੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬੀਜੇਪੀ ਨੂੰ ਕਹਿੰਦੇ ਜੀ ਬੇਅਦਬੀਆਂ ਕਰਵਾਈਆਂ ਨੇ। ਪਰ ਅੱਜ ਤੁਹਾਡੇ ਸਾਹਮਣੇ ਸੁਖਬੀਰ ਸਿੰਘ ਬਾਦਲ ਦਾ ਕਬੂਲਨਾਮਾ ਦਿਖਾਵਾਂਗੇ ਔਰ ਦੂਜੇ ਪਾਸੇ Bikram Singh Majithia ਨਾਭਾ ਦੀ ਨਿਊ ਜੇਲ੍ਹ ਦੇ ਵਿੱਚ ਬੰਦ ਹੈ ਤੇ ਹੁਣ ਕਹਿੰਦੇ ਜੀ ਆਪਣੇ ਸਾਲੇ ਕੋਲ ਸੁਖਬੀਰ ਸਿੰਘ ਬਾਦਲ ਨਾਭਾ ਜੇਲ੍ਹ ਦੇ ਵਿੱਚ ਪਹੁੰਚ ਸਕਦੇ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਇੱਕ ਪਾਸੇ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਅੰਦਰ ਐਕਸ਼ਨ ਕਰ ਚੁੱਕੇ ਨੇ, ਜਿਹੜਾ ਕਿ ਪੂਰੇ ਪੰਜਾਬ ਭਰ ਦੇ ਲੋਕ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਪ੍ਰਸ਼ਾਸਨ ਦਾ ਸਾਥ ਦੇ ਰਹੇ ਨੇ। ਦੇਣਾ ਵੀ ਚਾਹੀਦਾ, ਕਿਉਂਕਿ ਜਿਹੜਾ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਐਕਸ਼ਨ ਕੀਤਾ ਹੈ, ਉਹਦੇ ਤੇ ਵੀ ਤੁਹਾਡੇ ਸਾਹਮਣੇ ਇੱਕ ਚਾਨਣਾ ਪਾਵਾਂਗੇ ਕਿ ਬਿਕਰਮ ਮਜੀਠੀਆ ਦੀ ਜਿਹੜੀ ਚਾਰਜ ਸ਼ੀਟ ਦਾਖਲ ਹੋਈ ਸੀ ਕੋਰਟ ਦੇ ਅੰਦਰ, ਉਹਦੇ ਤੇ ਕੀ ਬਣਿਆ। ਪਹਿਲੀ ਖਬਰ ਸੁਖਬੀਰ ਸਿੰਘ ਬਾਦਲ ਤੇ ਕਿ ਉਹ ਜੇਲ੍ਹ ਦੇ ਵਿੱਚ ਕਿਵੇਂ ਜਾ ਸਕਦੇ ਨੇ, ਕਿਉਂਕਿ ਬੇਅਦਬੀ ਬਹੁਤ ਵੱਡਾ ਮਾਮਲਾ ਹੈ। ਇਹ ਬੇਅਦਬੀ ਇਕੱਲੇ ਸੁਖਬੀਰ ਬਾਦਲ ਦੇ ਨਾਲ ਨਹੀਂ, ਬਲਕਿ ਸਰਸੇ ਵਾਲੇ ਸਾਧ ਦੇ ਨਾਲ ਵੀ ਜਾ ਕੇ ਜੁੜਦਾ ਹੈ, ਕਿਉਂਕਿ ਸਰਸੇ ਵਾਲੇ ਸਾਧ ਨੇ ਜਦੋਂ ਪੰਜਾਬ ਦੇ ਅੰਦਰ ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਡੇਰੇ ਦੇ ਵਿੱਚ ਜਾਂਦੇ ਸੀ ਤੇ ਪੰਜਾਬ ਦੇ ਅੰਦਰ ਇਹਨਾਂ ਦੀ ਸਰਕਾਰ ਕਾਇਮ ਹੋ ਜਾਂਦੀ ਸੀ। ਤਾਂ ਉਸ ਤੋਂ ਬਾਅਦ ਇਸ਼ਾਰਿਆਂ ਤੇ ਨਚਾਉਣ ਵਾਲਾ ਡੇਰੇ ਵਾਲਾ ਸਾਧ, ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਦੀ ਬੇਅਦਬੀ ਕਰਨ ਵਾਲੇ, ਉਹਨਾਂ ਦਾ ਸਵਾਂਗ ਰਚਣ ਵਾਲੇ, ਅੱਜ ਤੁਹਾਡੇ ਸਾਹਮਣੇ ਬਹੁਤ ਵੱਡੀ ਪੋਲ ਇਹਨਾਂ ਅਕਾਲੀਆਂ ਦੀ ਖੋਲ੍ਹਣ ਜਾ ਰਹੇ ਹਾਂ। ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿ ਸੁਖਬੀਰ ਸਿੰਘ ਬਾਦਲ ਜੇਲ੍ਹ ਕਿਵੇਂ ਜਾਣਗੇ। ਸੁਣੋ।
ਪੂਰਾ ਸੁਣਿਆ ਨਹੀਂ, ਕੁਛ ਉਹਦੇ 'ਚ ਇਵੇਂ ਸੀ। ਏਜੰਸੀਆਂ ਜਿਹੜੀਆਂ ਉਹ ਕੇਂਦਰ ਸਰਕਾਰ ਦੇ ਅਧੀਨ ਕੰਮ ਕਰਦੀਆਂ, ਜੇ ਜੋ ਤੁਸੀਂ ਕਹਿ ਰਹੇ ਹੋ ਮੈਂ ਉਹਨੂੰ ਹੀ ਅੱਗੇ ਸੈਕਿੰਡ ਕਰਦਾ। 2015 ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਔਰ ਉਦੋਂ ਭਾਰਤੀ ਜਨਤਾ ਪਾਰਟੀ ਦੇ ਨਾਲ ਅਕਾਲੀ ਦਲ ਖੁਦ ਕੇਂਦਰ ਸਰਕਾਰ ਦੇ ਨਾਲ ਹਕੂਮਤ 'ਚ ਸੀਗਾ। ਮੈਂ ਔਨ ਰਿਕਾਰਡ ਹੈ, ਔਨ ਰਿਕਾਰਡ ਹੈ ਬਈ 2015 ਦੇ ਵਿੱਚ, 2014 ਚ ਨਰਿੰਦਰ ਮੋਦੀ ਜੀ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਬਣੇ ਨੇ। ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਦੇ ਗਠਬੰਧਨ ਨੇ ਮਿਲ ਕੇ ਚੋਣਾਂ ਲੜੀਆਂ। ਉਹ ਮਿਲ ਕੇ ਚੋਣਾਂ ਲੜਨ ਤੋਂ ਬਾਅਦ ਜਿਹੜਾ ਵਾ ਪੰਜਾਬ ਤੋਂ ਕਈ ਮੈਂਬਰ ਪਾਰਲੀਮੈਂਟ ਭਾਰਤੀ ਜਨਤਾ ਪਾਰਟੀ ਦੇ, ਅਕਾਲੀ ਦਲ ਦੇ ਜਿੱਤ ਕੇ ਦਿੱਲੀ ਗਏ ਨੇ, ਜਿਨ੍ਹਾਂ ਬੀਬਾ ਹਰਸਿਮਰਤ ਕੌਰ ਬਾਦਲ ਵੀ ਸੀ, ਜਿਹੜੇ ਮੰਤਰੀ ਬਣੇ ਨੇ, ਜਿਨ੍ਹਾਂ ਦੇ ਵਿੱਚ ਵਿਜੇ ਸਾਂਪਲਾ ਸੀਗੇ, ਉਹ ਵੀ ਮੰਤਰੀ ਬਣੇ ਨੇ ਪੰਜਾਬ ਤੋਂ। ਤੇ ਯਾਨੀ ਕਹਿਣ ਦਾ ਇਹ ਮਕਸਦ ਹੈਗਾ, ਜਿਹੜੀਆਂ ਹਿੰਦੁਸਤਾਨ ਦੀਆਂ ਏਜੰਸੀਆਂ ਕੰਮ ਕਰਦੀਆਂ ਜਾਂ ਕੇਂਦਰ ਸਰਕਾਰ ਕੰਮ ਕਰਦੀ ਹੈ, ਉਹਦੇ 'ਚ ਤਾਂ ਫਿਰ ਆਪ ਹੀ ਭਾਈਵਾਲ ਸੀ। ਤੇ ਮੈਨੂੰ ਤਾਂ ਫਿਰ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈਗਾ, ਫਿਰ ਬੇਅਦਬੀਆਂ ਇਹਨਾਂ ਨੇ ਥੋੜਾ ਕਰਾਈਆਂ। ਅਕਾਲੀ ਦਲ ਤਾਂ ਆਪਣੇ ਤੇ ਐਲੀਗੇਸ਼ਨ ਲਗਾ ਰਿਹਾ ਕਿ ਅਸੀਂ ਬੇਅਦਬੀਆਂ ਕਰਾਈਆਂ।
ਤਾਂ ਸੁਣ ਲਿਆ ਪੰਜਾਬ ਵਾਲੇ, ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਬੀਜੇਪੀ ਨੂੰ ਕਹਿ ਰਹੇ ਸੀ, ਕਹਿੰਦੇ ਜੀ ਬੀਜੇਪੀ ਨੇ ਬੇਅਦਬੀ ਕਰਵਾਈ ਹੈ। ਪਰ 2014 ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਬਣਦੇ ਨੇ ਨਰਿੰਦਰ ਮੋਦੀ, ਤਾਂ 2015 ਦੇ ਵਿੱਚ ਇਹ ਦੋਵਾਂ ਦਾ ਗੱਠਜੋੜ ਹੋਇਆ ਸੀ। ਫਿਰ ਇਹਨਾਂ ਦੀ ਸਰਕਾਰ ਵੀ ਬਣਦੀ ਆ ਪੰਜਾਬ ਦੇ ਅੰਦਰ। ਤਾਂ ਉਹੀ ਸੁਖਬੀਰ ਸਿੰਘ ਬਾਦਲ ਜਿਹੜੇ ਆਪਣੇ ਮੂੰਹ ਦੇ ਨਾਲ ਕਈ ਵਾਰ ਕਬੂਲਨਾਮਾ ਕਰ ਚੁੱਕੇ ਨੇ ਕਿ ਬੇਅਦਬੀਆਂ ਸਾਡੇ ਰਾਜ ਦੇ ਵਿੱਚ ਹੋਈਆਂ ਨੇ, ਯਾਨੀ ਅਸੀਂ ਕਰਵਾਈਆਂ ਨੇ। ਤਾਂ ਹੁਣ ਪੰਜਾਬ ਦੇ ਅੰਦਰ ਪੂਰੇ ਪੰਜਾਬ ਭਰ ਦੇ ਲੋਕ ਪਹਿਲੀ ਝਲਕ ਕਿੱਥੋਂ ਪੈਂਦੀ ਹੈ ਇਹਨਾਂ ਦੇ ਖਿਲਾਫ ਬਾਦਲਾਂ ਦੇ? ਲੁਧਿਆਣੇ ਦੇ ਵਿੱਚ ਜਦੋਂ ਜਿਮਨੀ ਚੋਣ ਲੜੀ ਜਾਂਦੀ ਹੈ ਤਾਂ ਉੱਥੇ ਸਿੱਖ ਕੌਮ ਦੀ ਵੋਟ 50,000 ਦੇ ਵਿੱਚ ਪਾਈ ਜਾਂਦੀ ਹੈ। ਉਹਨਾਂ ਦੇ ਵਿੱਚੋਂ ਕਹਿੰਦੇ ਜੀ ਇਹਨਾਂ ਨੂੰ 8000 ਵੋਟ ਪੈਂਦੀ ਹੈ। ਤਾਂ ਮੂੰਹ ਤੇ ਚਪੇੜ ਉਸੇ ਦਿਨ ਵੱਜ ਗਈ ਸੀ। ਤਾਂ ਹੁਣ ਜਿਹੜਾ ਮਾਮਲਾ, ਸੁਖਬੀਰ ਸਿੰਘ ਬਾਦਲ Bikram Singh Majithia ਕੋਲ ਕਿਵੇਂ ਜਾ ਸਕਦੇ ਨੇ? 90% ਲੋਕ ਸਾਡੇ ਭੁੱਲ ਚੁੱਕੇ ਨੇ ਕਿ ਜਿਹੜਾ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਪਹੁੰਚਾਉਣ ਤੋਂ ਬਾਅਦ ਇਹ ਕਾਨੂੰਨ ਲੈ ਕੇ ਆਏ ਸੀਗੇ ਸੀਐਮ ਭਗਵੰਤ ਮਾਨ ਸਾਹਿਬ, ਬੇਅਦਬੀ ਤੇ ਜਿਹੜਾ ਕਾਨੂੰਨ ਪਾਸ ਕੀਤਾ ਆਮ ਆਦਮੀ ਪਾਰਟੀ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹ ਐਸੇ ਕਰਕੇ ਕੀਤਾ ਸੀ। ਮੈਂ ਤੁਹਾਡੇ ਨਾਲ ਕਈ ਵੀਡੀਓ ਸਾਂਝੀਆਂ ਕੀਤੀਆਂ ਕਿ ਭਾਈ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਇਹ ਬਹੁਤ ਵੱਡੇ ਵੱਡੇ ਦਾਅਵੇ ਤੇ ਬਹੁਤ ਵੱਡੇ ਵੱਡੇ ਗੱਪ ਛੱਡ ਦਿੰਦੇ ਸੀ ਪੰਜਾਬ ਦੇ ਲੋਕਾਂ ਦੇ ਸਾਹਮਣੇ। ਇਹਨਾਂ ਹੀ ਬਾਦਲਾਂ ਨੂੰ ਫਸਾਉਣ ਦੀ ਖਾਤਰ ਇਹ ਕਾਨੂੰਨ ਪਾਸ ਕੀਤਾ ਤਾਂ ਕਿ ਪੰਜਾਬ ਦੇ ਅੰਦਰ ਗੁਰੂ ਸਾਹਿਬ ਦਾ ਸਵਾਂਗ ਰਚਣ ਵਾਲੇ ਡੇਰਾ ਮੁਖੀ ਜਿਹੜੇ ਸਰਸੇ ਵਾਲੇ, ਉਹ ਇਹਨਾਂ ਬਾਦਲਾਂ ਦੇ ਗੁਰੂ ਸੀ। ਐਸ ਕਰਕੇ ਡੇਰੇ ਦੇ ਵਿੱਚ ਜਾਂਦੇ ਸੀ ਤੇ ਆਪਣੀ ਸਰਕਾਰ ਬਣਾਉਣ ਦੀ ਖਾਤਰ ਉੱਥੇ ਆਏ ਜਾ ਕੇ ਸੀਸ ਝੁਕਾਉਂਦੇ ਸੀ। ਜਿਹਦੇ ਹੱਥ ਦਾ ਉਹਨੇ ਸਿਰ ਤੇ ਧਰ ਦਿੱਤਾ ਤਾਂ ਸਰਕਾਰ ਪੰਜਾਬ ਦੇ ਅੰਦਰ ਉਹਦੀ ਪੱਕੀ ਸੀ। ਇਹ ਗੱਲਾਂ ਸਾਰੀਆਂ ਤੁਹਾਡੇ ਸਾਹਮਣੇ ਵਾਪਰੀਆਂ। ਤਾਂ ਸਾਡੇ ਗੁਰੂ ਸਾਹਿਬ ਦਾ ਜਿਹੜਾ ਸਵਾਂਗ ਰਚਿਆ ਗੁਰੂ ਗੋਬਿੰਦ ਸਿੰਘ ਦਾ, ਉਹ ਸਰਸੇ ਵਾਲਾ ਕਿੱਥੇ ਹੈ? ਤੇ ਅੱਜ ਇਹ ਸੁਖਬੀਰ ਬਾਦਲ ਵੀ ਕਿੱਥੇ ਹੈ? ਮਿੱਟੀ ਦੇ ਵਿੱਚ ਮਿਲਾ ਦਿੱਤੇ ਪੰਜਾਬ ਦੀ ਜਨਤਾ ਨੇ। ਤਾਂ ਗੁਰੂ ਸਾਹਿਬ ਨੇ ਆਪਣੀ ਮਹਿਮਾ ਦੇ ਮੁਤਾਬਕ ਸਰਸੇ ਵਾਲੇ ਸਾਧ ਨੂੰ ਵੀ ਜੇਲ੍ਹ ਦੇ ਅੰਦਰ ਧੱਕ ਦਿੱਤਾ। ਸੋ ਇਹ ਸ਼ਕਤੀ ਹੈ ਸਾਡੇ ਪ੍ਰਮਾਤਮਾ ਦੀ, ਸਾਡੀ ਸਿੱਖ ਕੌਮ ਦਾ ਬਲ ਆ ਜਿਹੜਾ ਉਹ ਤੁਹਾਡੇ ਸਾਹਮਣੇ ਆ, ਕਿਉਂਕਿ ਸਿੱਖ ਕੌਮ ਨੇ ਐਸੇ ਨਕਾਰੇ ਸੁਖਬੀਰ ਸਿੰਘ ਬਾਦਲ, ਇਹਨਾਂ ਬਾਦਲਾਂ ਨੂੰ, ਇਹਨਾਂ ਮਜੀਠੀਆ ਨੂੰ ਐਸੀ ਲੱਤ ਮਾਰੀ ਹੈ ਕਿ ਅਕਾਲ ਤਖਤ ਸਾਹਿਬ ਤੋਂ ਵੀ ਉਹ ਨਕਾਰੇ ਗਏ ਨੇ, ਪੰਜਾਬ ਦੇ ਲੋਕਾਂ ਨੇ ਵੀ ਲੱਤ ਮਾਰ ਦਿੱਤੀ ਹੈ। ਤਾਂ ਹੁਣ ਪੰਜਾਬ ਦੇ ਲੋਕਾਂ ਦੇ ਸਾਹਮਣੇ ਸਿਰਫ ਇੱਕੋ ਹੀ ਅਪੀਲ ਹੈ ਕਿ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਕਿਸੇ ਵੇਲੇ ਵੀ ਬੇਅਦਬੀ ਦੇ ਮਾਮਲੇ ਦੇ ਵਿੱਚ ਆਪਣੇ ਸਾਲੇ ਯਾਨੀ Bikram Singh Majithia ਦੀ ਜਗ੍ਹਾ ਤੇ ਜਾ ਸਕਦੇ ਨੇ। ਇਹ ਅਨੁਮਾਨ ਬਹੁਤੇ ਸਾਡੇ ਪੰਜਾਬ ਦੇ ਲੋਕ ਵੀ ਲਾ ਰਹੇ ਨੇ, ਕਿਉਂਕਿ ਗੱਲ ਇਹੀ ਚੱਲ ਰਹੀ ਹੈ ਕਿ ਜੇਕਰ ਬੇਅਦਬੀ ਦਾ ਮਾਮਲਾ ਇਹਨਾਂ ਦੇ ਉੱਤੇ ਦਰਜ ਹੁੰਦਾ, ਹੋਣਾ ਤੈਅ ਹੈ ਤੇ ਜ਼ਰੂਰ ਹੋਊਗਾ, ਕਿਉਂਕਿ ਪੰਜਾਬ ਦੇ ਲੋਕ ਇੱਕ ਪਾਸੇ ਨੇ ਪੰਜਾਬ ਦੀ ਸਰਕਾਰ ਦੇ ਨਾਲ, ਪੰਜਾਬ ਦੀ ਸਰਕਾਰ ਧੜਾ ਧੜ ਐਕਸ਼ਨ ਮੋਡ ਦੇ ਵਿੱਚ ਨੇ ਔਰ ਦੂਜੇ ਪਾਸੇ ਪ੍ਰਸ਼ਾਸਨ ਦੇ ਜਿਹੜੇ ਲੋਕ ਨੇ, ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਦੀ ਪੁਲਿਸ ਬਹੁਤ ਸੋਹਣੇ ਐਕਸ਼ਨ ਕਰ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਦਲਦਲ ਨਸ਼ੇ ਦੀ ਇਹਨਾਂ ਨੇ ਬਣਾਈ ਸੀ, ਉਹਦੇ ਵਿੱਚੋਂ ਕੱਢਣ ਦੇ ਵਾਸਤੇ ਇਹੀ ਰਾਹ ਨੇ ਕਿ ਪੰਜਾਬ ਦੇ ਲੋਕ ਸਰਕਾਰ ਦੇ ਨਾਲ ਖੜਨ ਔਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕੋਈ ਐਸਾ ਕਦਮ ਨਾ ਚੱਕਣ ਕਿ ਸਾਡੀ ਸਰਕਾਰ ਨੂੰ ਠੇਸ ਲੱਗੇ ਔਰ ਅੱਗੇ ਤੋਂ ਸਰਕਾਰ ਬਣਾਉਣ। ਪੰਜਾਬ ਦੇ ਭਲੇ ਦੀ ਖਾਤਰ ਪੰਜਾਬ ਦੇ ਲੋਕ ਤੁਹਾਡੇ ਨਾਲ ਖੜੇ ਨੇ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।